ਕਰਮਨਪ੍ਰੀਤ ਕੌਰ ਹੈ।
ਅਹ ਕਿਵੇਂ ਦਾ ਲੱਗਦਾ ਹੈ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਤੁਸੀਂ ਮੱਲਾਂ ਮਾਰੀਆਂ, ਇੱਕ ਪੰਜਾਬ ਦੇ ਲੈਵਲ ਤੇ ਤੁਸੀਂ ਆ ਤੀਸਰੇ ਸਥਾਨ ਜਿਹੜਾ?
ਸਰ, ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਕਿ ਮੈਨੂੰ ਇਹ ਪੋਜੀਸ਼ਨ ਮਿਲੀ ਹੈ।
ਅਹ
ਸਕੂਲ ਦਾ ਨਾਂ ਕੀ ਹੈ?
ਮੇਰੇ ਸਕੂਲ ਦਾ ਨਾਮ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਤੁਹਾਡੇ ਸਕੂਲ 'ਚ ਤੁਹਾਡਾ ਪਹਿਲਾ ਤੀਸਰੇ ਨੰਬਰ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮਨ ਮਹਿਸੂਸ ਹੋਇਆ?
ਸਭ ਬਹੁਤ ਹੀ ਵਧੀਆ ਲੱਗ ਰਿਹਾ, ਬੜੀ ਖੁਸ਼ੀ ਵਾਲੀ ਗੱਲ ਆ ਤੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ।
ਸਭ ਤੋਂ ਜ਼ਿਆਦਾ ਮਿਹਨਤ ਕਿਹਦੀ ਹੈ?
ਇਹਦੇ ਵਿੱਚ ਸਭ ਤੋਂ ਵੱਧ ਮੇਰੇ ਸ- ਸਕੂਲ ਸਟਾਫ ਤੇ ਮੇਰੇ ਪੇਰੈਂਟਸ ਦਾ ਕੰਟਰੀਬਿਊਟ ਹੈ।
ਜਦੋਂ ਰਿਜ਼ਲਟ ਆਇਆ ਸਵੇਰੇ ਮਾਰਨਿੰਗ ਤੇ ਪਤਾ ਲੱਗਾ, ਖੁਸ਼ੀ ਕਿੰਨੀ ਹੋਈ?
ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਅਹ ਇੱਕ ਸਾਈਡ ਤੋਂ ਲੁਧਿਆਣੇ ਦੀ ਇੱਕ ਹੋਰ ਜਿਹੜੀ ਲੜਕੀ ਹੈਗੀ ਆ, ਤੁਹਾਡੇ ਨਾਲ ਮਿਲਦੇ ਜੁਲਦੇ ਅੰਕ ਨੇ, ਤਾਂ ਕੀ ਲੱਗਦਾ ਕਿ ਫਸਟ ਆਉਣ ਦਾ ਵੀ ਕਿਤੇ ਨਾ ਕਿਤੇ ਚਾਂਸ ਬਣਦਾ ਸੀਗਾ ਜਾਂ ਸੈਕੰਡ ਆਉਣ ਦਾ?
ਸੋ ਉਹ ਹੁਣ ਜਿਸ ਅਕੋਰਡਿੰਗ ਲਿਸਟ ਬਣਦੀ ਹੈ, ਉਸ ਅਕੋਰਡਿੰਗ ਮੈਨੂੰ ਮੇਰੀ ਪੋਜੀਸ਼ਨ ਮਿਲੀ ਹੈ।
ਜਿਸ ਤਰ੍ਹਾਂ ਬਾਕੀ ਬੱਚੇ ਸੋਸ਼ਲ ਮੀਡੀਆ ਦੇ ਮੋਬਾਈਲ ਵਗੈਰਾ ਕਾਫੀ ਵੇਖਦੇ, ਤੁਸੀਂ ਮੋਬਾਈਲ ਤੇ ਲੱਗੇ ਰਹਿੰਦੇ ਸੀ ਕਿ ਨਹੀਂ?
ਨਹੀਂ ਸਰ, ਮੇਰੇ ਕੋਲ ਮੇਰਾ ਮੋਬਾਈਲ ਨਹੀਂ ਹੈਗਾ ਤੇ ਨਾਲੇ ਮੈਂ ਕੋਈ ਸੋਸ਼ਲ ਮੀਡੀਆ ਨਹੀਂ ਯੂਜ਼ ਕਰਦੀ।
ਕਿਹੜੇ ਸਬਜੈਕਟ ਦੇ ਵਿੱਚੋਂ ਵੱਧ ਜਿਹੜੇ ਨੰਬਰ ਆਏ ਆ?
ਸਰ, ਅਜੇ ਮਾਰਕਸ ਲਿਸਟ ਨਹੀਂ ਮਿਲੀ ਹੈਗੀ, ਤੋਂ ਬਾਅਦ ਵਿੱਚ ਪਤਾ ਲੱਗੇਗਾ।
ਸਭ ਤੋਂ ਜ਼ਿਆਦਾ ਟਫ ਕਿਹੜਾ ਸਬਜੈਕਟ ਲੱਗਦਾ?
ਮੈਥ ਸਭ ਤੋਂ ਵਧੀਆ ਆ।
ਸਭ ਤੋਂ ਜ਼ਿਆਦਾ ਈਜ਼ੀ ਸਬਜੈਕਟ ਕਿਹੜਾ ਹੈ?
ਮੇਰੇ ਅਕੋਰਡਿੰਗ ਜਿਹੜਾ ਮੈਨ- ਮੈਨੂੰ ਪਸੰਦ ਆ, ਉਹੀ ਈਜ਼ੀ ਆ।
ਮੰਮੀ ਡੈਡੀ ਹੋਣਾ ਵੱਲੋਂ ਜਦੋਂ ਪਤਾ ਲੱਗਦਾ ਕਿ ਸਾਡੀ ਬੱਚੀ ਜਿਹੜੀ ਧੀ ਹੈ ਫਸਟ ਆਉਂਦੀ ਹੈ ਜਾਂ ਥਰਡ ਤੀਸਰਾ ਸਥਾਨ ਹਾਸਲ ਕਰਦੀ, ਤਾਂ ਉਹਨਾਂ ਨੂੰ ਕਿਵੇਂ ਦਾ ਲੱਗਾ ਜੀ, ਖੁਸ਼ੀ ਕਿਵੇਂ ਹੋਈ?
ਉਹ ਬਹੁਤ ਜ਼ਿਆਦਾ ਖੁਸ਼ ਸੀਗੇ ਤੇ ਹੁਣ ਵੀ ਉਹ ਇੱਥੇ ਆਏ ਹੋਏ ਨੇ ਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਨੇ।
ਸਵੇਰ ਦੀਆਂ ਵਧਾਈਆਂ ਫਿਰ ਮਿਲ ਰਹੀਆਂ?
ਹਾਂਜੀ ਸਰ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਮਿਹਨਤ ਕਰਦੇ ਰਹੋ, ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਮਿਲੂਗਾ।
ਹਾਂਜੀ ਭਾਜੀ, ਰੋਲਾ ਜੀ।
ਕੀ ਨਾਮ ਭਾਜੀ?
ਜਗਰੂਪ ਸਿੰਘ।
ਜਗਰੂਪ ਸਿੰਘ ਜੀ, ਅੱਜ ਤੁਹਾਡੀ ਬੇਟੀ ਨੇ ਪ੍ਰਾਊਡ ਫੀਲ ਕਰਾਇਆ ਵਾ ਪੂਰੇ ਅਹ, ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ ਤੇ, ਪੰਜਾਬ 'ਚ ਤੀਜੇ ਨੰਬਰ ਤੇ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਵਧੀਆ, ਬਹੁਤ ਮਾਣ ਮਹਿਸੂਸ ਹੋ ਰਿਹਾ। ਇਹਦੇ ਵਿੱਚ ਬੱਚੀ ਦੀ ਮਿਹਨਤ, ਸਕੂਲ ਦੇ ਸਟਾਫ ਦੀ ਮਿਹਨਤ ਆ ਤੇ ਸਾਰਿਆਂ ਨੂੰ ਵਧਾਈ, ਸਕੂਲ ਦਾ ਸਟਾਫ ਵੀ ਵਧਾਈ ਦਾ ਪਾਤਰ ਆ। ਇਹਨਾਂ ਮਿਹਨਤ ਕਰਵਾਈ ਹੈ ਤਾਂ ਉਹਦਾ ਨਤੀਜਾ ਤੁਸੀਂ ਅੱਜ ਸਾਰੇ ਵੇਖ ਰਹੇ ਹੋ।
ਜੀ ਬਿਲਕੁਲ, ਤੇ ਜਿਹੜਾ ਥਰੂ ਆਊਟ ਇਹਦੀ ਜਿਹੜੀ ਜਰਨੀ ਆ, ਕਿਸ ਤਰੀਕੇ ਦੀ ਇਹ ਬੱਚੀ ਰਹੀ ਹੈ ਸ਼ੁਰੂ ਤੋਂ, ਬਚਪਨ ਤੋਂ, ਕਿਉਂਕਿ ਤੁਸੀਂ ਮਾਤਾ ਪਿਤਾ
ਸਰ ਬਹੁ- ਸਰ ਬਹੁਤ ਵਧੀਆ ਸੁਭਾਅ ਹੈ ਬੱਚੀ ਦਾ। ਘਰ ਦੇ ਵਿੱਚ ਬਿਲਕੁਲ ਨਹੀਂ ਪੜ੍ਹਾਈ ਦੇ ਨਾਲ ਵਾਸਤਾ ਆ ਤੇ ਜੋ ਮਾਂ-ਬਾਪ, ਮੈਂ ਕਈ ਵਾਰ ਕਹਿਦਾ ਜੋ ਪੜ੍ਹਨਾ ਬੇਟਾ, ਥੋੜਾ ਸੌ ਜਾਇਆ ਕਰ, ਸਕੂਲੋਂ ਆ ਕੇ ਰਿਲੈਕਸ ਹੋ ਜਾਇਆ ਕਰ, ਪਰ ਨਹੀਂ ਤਾਂ ਉਸ ਚੀਜ਼ ਦਾ ਮੈਨੂੰ ਜਿਹੜਾ ਵਾ ਅੱਜ ਪਤਾ ਲੱਗ ਰਿਹਾ ਵੀ ਠੀਕ ਬੱਚੀ ਨੇ ਮਿਹਨਤ ਕੀਤੀ।
ਜਗਰੂਪ ਸਿੰਘ ਜੀ, ਸਾਡਾ ਸਮਾਜ ਦੇ ਵਿੱਚ ਜਿਹੜਾ ਵਾ ਲੜਕਿਆਂ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਤੇ ਅਹ, ਬੇਟੀ ਨੂੰ ਥੋੜਾ ਤੁਹਾਨੂੰ ਪਤਾ ਹੀ ਆ ਜਿਹੜੀ ਮੈਂ ਗੱਲ ਕਹਿਣ ਡਿਆ, ਤੇ ਤੁਸੀਂ ਕਿਸ ਤਰੀਕੇ ਨੂੰ ਸੋਚਦੇ ਹੋ ਕਿ ਅੱਜ ਤੁਹਾਡੀ ਬੱਚੀ ਨੇ ਤੁਹਾਡਾ ਨਾਮ ਜਿਹੜਾ ਰੋਸ਼ਨ ਕਰਤਾ?
ਸਰ, ਮੈਂ ਤੇ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਇਹੋ ਕਹਿਣਾ ਕਿ ਬੱਚਿਆਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਦੀ ਪੜ੍ਹਾਈ ਦੇ ਵਿੱਚ, ਵਿਦੇਸ਼ਾਂ ਵਾਲੇ ਚੱਕਰ ਦੇ ਵਿੱਚ ਨਾ ਪਾਓ। ਜਿਹੜੇ ਪਲੱਸ ਟੂ ਕਰਕੇ ਆਈਲੈਟਸ ਕਰਵਾ ਕੇ ਬਾਹਰ ਭੇਜਦੇ ਆ, ਛੋਟੀਆਂ ਨੇ ਉਮਰਾਂ, ਨਾ ਇਹਨਾਂ ਨੂੰ ਭੇਜੋ। ਗ੍ਰੈਜੂਏਸ਼ਨ ਕਰਵਾ ਕੇ ਜਾਂ ਕੁਝ ਹੋਰ ਕਰਵਾ ਕੇ ਭੇਜੋ, ਛੋਟੀਆਂ ਬੱਚਿਆਂ ਨੂੰ ਨਾ ਭੇਜੋ।
ਇੱਥੇ ਬਹੁਤ ਕੰਮ ਹੈ, ਮਿਹਨਤ ਕਰਨ ਬੱਚੀਆਂ, ਬਹੁਤ ਕੁਛ ਹੈ ਇੱਥੇ।
ਤੇ ਹੁਣ ਕਿਉਂਕਿ ਇਹ ਇੱਕ ਆਗਾਜ਼ ਹੋਇਆ ਵਾ, ਕਿੱਥੋਂ ਤੱਕ ਆਪਣੇ ਬੱਚੇ ਦੀ ਤੁਸੀਂ ਸਪੋਰਟ ਕਰੋਗੇ ਜਾਂ ਜਿਸ ਤਰੀਕੇ ਉਹ ਕਹਿ ਰਹੀ ਆ ਕਿ ਉਹਨੇ ਪੁਲਿਸ ਅਫਸਰ ਬਣਨ ਦਾ ਸੁਪਨਾ ਲਈ ਬੈਠੀ ਆ?
ਸਰ ਮੈਂ ਸਰ ਮੈਂ ਤੇ ਬੱਚਾ ਜਿੱਥੋਂ ਤੱਕ ਪੜ੍ਹਨਾ ਚਾਹੇਗਾ ਮੈਂ ਪੜ੍ਹਾਵਾਂਗਾ, ਮੈਂ ਫੁੱਲ ਸਪੋਰਟ ਕਰਾਂਗਾ। ਇਹ ਨਹੀਂਗਾ ਵੀ ਹੁਣ ਪਲੱਸ ਟੂ ਕਰਕੇ ਜਾਂ ਕਿਸ ਤਰ੍ਹਾਂ, ਜੋ ਵੀ ਬੱਚੀ ਕਹੇਗੀ ਪੂਰੀ ਸਪੋਰਟ ਹੋਏਗੀ ਪੂਰੇ ਪਰਿਵਾਰ ਵੱਲੋਂ।
ਆਪ ਦੀ ਥੋੜਾ ਫੈਮਿਲੀ ਬੈਕਗ੍ਰਾਉਂਡ ਬਾਰੇ ਦੱਸੋਗੇ ਕਿ ਕੀ ਕੰਮ ਕਰਦੇ ਹੋ?
ਸਰ ਮੈਂ ਖੇਤੀ ਕਰਦਾ ਹਾਂ, ਛੋਟਾ ਕਿਸਾਨ ਹੈ, ਚਾਰ ਕਿੱਲਿਆਂ ਦੀ ਮੇਰੇ ਕੋਲ ਖੇਤੀ ਆ। ਤੇ ਸਰ ਬਾਕੀ ਇੱਕ ਬੇਟਾ ਹੈ ਮੇਰਾ ਤੇ ਇੱਕ ਬੱਚੀ ਦੇ ਦਾਦਾ ਦਾਦੀ ਨੇ ਘਰ।
ਠੀਕ ਹੈ ਜੀ, ਕਰ ਲੋ ਲਾਗੇ ਰੋਲ ਹੈ ਭਾਈ। ਹਾਂਜੀ ਸਰ, ਅੱਜ ਤੁਹਾਡੇ ਸਕੂਲ ਦੀ ਇੱਕ ਬੱਚੀ ਨੇ ਪ੍ਰਾਊਡ ਫੀਲ ਕਰਾਇਆ ਵਾ, ਨਾਮ ਰੋਸ਼ਨ ਕੀਤਾ ਵਾ, ਤੇ ਆਪ ਦੇ ਬਾਰੇ ਥੋੜਾ ਦੱਸੋ ਤੇ ਨਾਲੇ ਸਕੂਲ ਦਾ ਨਾਮ ਦੱਸ ਕੇ ਤੇ ਸਟਾਰਟਿੰਗ ਕਰੋ ਵੀ ਕਿੰਨਾ ਕੁ ਪ੍ਰਾਊਡ ਹੈ ਜੀ।
ਹਾਂਜੀ। Ambar public senior secondary school ਨਵਾਂ ਤਨੇਲ ਦੀ ਵਿਦਿਆਰਥਣ ਕਰਮਨਜੀਤ ਕੌਰ ਪਿੰਡ ਪਨਵਾ ਨੇ ਅੱਜ ਇੱਕ ਕੀਰਤੀਮਾਨ ਸਥਾਪਿਤ ਕੀਤਾ ਹੈ ਕਿ ਪੰਜਾਬ ਦੇ ਵਿੱਚ ਉਸਨੇ ਥਰਡ ਪੋਜੀਸ਼ਨ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ। ਇਹ ਬੜਾ ਮਾਣ ਹੈ ਮੈਨੂੰ, ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ। ਸਾਰੇ ਸਟਾਫ ਤੇ ਮਾਣ, ਸਾਰੇ ਪੇਰੈਂਟਸ ਤੇ ਇਹਨਾਂ ਦੇ ਤੇ ਤੇ ਬੱਚਿਆਂ ਤੇ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਨੇ ਅੱਜ ਇੱਕ ਨਵੇਂ ਮਕਾਮ ਤੇ ਅੰਬਰ ਪਬਲਿਕ ਸਕੂਲ ਨੂੰ ਬੁਲੰਦੀਆਂ ਤੇ ਜਿਹੜਾ ਪਹੁੰਚਾ ਦਿੱਤਾ ਹੈ।
ਸਰ, ਇਹ ਕਿੰਨਾ ਕੁ ਟਫ ਰਿਹਾ ਵੀ ਜਿਹੜੀ ਇਹ ਬੱਚੀ ਆ, ਕਿਉਂਕਿ ਪਹਿਲਾਂ ਵੇਖ ਰਹੇ ਆ ਕਿ ਇਹ ਅੱਠਵੀਂ ਕਲਾਸ ਦੇ ਵਿੱਚ ਵੀ ਟੌਪਰ ਸੀਗੀ।
ਹਾਂਜੀ ਹਾਂਜੀ
ਇਸ ਚੈਲੰਜ ਨੂੰ, ਕਿਉਂਕਿ ਜਦੋਂ ਇੱਕ ਬੱਚਾ ਸਥਾਪਿਤ ਕਰ ਲੈਂਦਾ ਤੇ ਉਹਨੂੰ ਮੇਨਟੇਨ ਕਰਨਾ ਬੜਾ ਔਖਾ ਹੁੰਦਾ ਵਾ, ਤੇ ਅੱਜ ਫੇਰ ਉਹਨੇ ਇਤਿਹਾਸ ਨੂੰ ਦੁਹਰਾਇਆ ਵਾ, ਇਹ ਕਿੰਨਾ ਟਫ ਸੀਗਾ?
ਹਾਂਜੀ, ਇਤਿਹਾਸ ਨੂੰ ਫਿਰ ਸਿਰਜਿਆ ਹੈ ਉਸਨੇ ਦੁਬਾਰਾ, ਪਰ ਉਸਨੇ ਬਹੁਤ ਹੀ ਆਪਣੇ ਆਪ ਨੂੰ ਇਸ ਤੇ ਨਹੀਂ ਪਹੁੰਚਿਆ ਕਿ ਮੈਂ ਹੁਣ ਮਿਹਨਤ ਕਰਨੀ ਛੱਡਦਾ। ਇਹਦੇ ਸਾਰੇ ਟੀਚਰਸ ਨੂੰ ਪਤਾ ਕਿ ਕਿਵੇਂ ਸਖਤ ਮਿਹਨਤ ਕਰਦੀ ਰਹੀ। ਪੇਰੈਂਟਸ ਨੇ ਹੁਣੇ ਦੱਸਿਆ ਹੈ ਕਿ ਦਿਨ ਰਾਤ ਇਸਨੇ ਜਿਹੜੀ ਆ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਜਾ ਕੇ ਮਿਹਨਤ ਕਰਦੀ ਰਹੀ ਆ। ਸੋਸ਼ਲ ਮੀਡੀਆ ਤੋਂ ਜਿੱਦਾਂ ਬੱਚੇ ਅੱਜ ਕੱਲ੍ਹ ਦੇ ਹਰ ਇੱਕ ਪੇਰੈਂਟਸ ਦੀ ਇਹੋ ਹੀ ਆ ਕਿ ਮੇਰਾ ਬੱਚਾ ਜਿਹੜਾ ਹੈ ਫੋਨ ਨਹੀਂ ਛੱਡਦਾ, ਪਰ ਇਸ ਬੱਚੀ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹੀ ਆ। ਇਸ ਦਾ ਸਭ ਤੋਂ ਵੱਡਾ ਇਹੋ ਕਾਰਨ ਆ, ਇਸ ਦੀ ਮਿਹਨਤ ਨੂੰ ਸਲਾਮ ਆ। ਇਸ ਦੇ ਟੀਚਰ ਨੂੰ ਬਹੁਤ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਕੋਈ ਵੀ ਐਸਾ ਇਹ ਪੇਜ ਜਾਂ ਬੁੱਕ ਤੋਂ ਐਸਾ ਕੋਈ ਕਨਸੈਪਟ ਨਹੀਂ ਛੱਡਿਆ ਜਿਸ ਨੂੰ ਕਲੀਅਰ ਨਾ ਕੀਤਾ ਹੋਵੇ।
ਇਸ ਤਰ੍ਹਾਂ ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਬੱਚਿਆਂ ਨੂੰ ਕਹਿੰਦਾ ਕਿ ਕੋਈ ਵੀ ਮੁਕਾਮ ਹਾਸਲ ਕੀਤਾ ਜਾ ਸਕਦਾ ਹੈ, ਜ਼ਰੂਰੀ ਨਹੀਂ। ਇਹ ਵੇਖੋ, ਇੱਕ ਆਮ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਨ ਵਾਲੀ ਹੈ, ਇੱਕ ਪਿਤਾ ਫਾਰਮਰ ਆ ਜਿਸ ਨੇ ਕਦੀ ਇਸ ਦੀ ਬਹੁਤ ਜ਼ਿਆਦਾ ਇਹ ਬੁੱਕਸ ਵਗੈਰਾ ਚੈੱਕ ਨਹੀਂ ਕੀਤੀਆਂ ਕੀ ਪੜ੍ਹ ਕੇ ਆਈ ਆ। ਪਰ ਜੇ ਮਿਹਨਤ ਕੀਤੀ ਜਾਵੇ ਤੇ ਛੋਟੇ ਸਕੂਲਾਂ ਦੇ ਵਿੱਚੋਂ ਤੇ ਛੋਟੇ ਘਰਾਂ ਦੇ ਵਿੱਚੋਂ ਵੀ ਜੇ ਬੱਚਾ ਉੱਠ ਕੇ ਵੱਡੇ ਵੱਡੇ ਮੁਕਾਮਾਂ ਤੇ ਹਾਸਲ ਕਰ ਸਕਦਾ ਹੈ। ਪੰਜਾਬ ਲੈਵਲ ਤੇ ਅੱਜ ਪੋਜੀਸ਼ਨ ਹਾਸਲ ਕਰਨੀ ਸੱਚੀ ਫਖਰ ਵਾਲੀ ਗੱਲ ਆ। ਤੇ ਇਹਦੇ ਵਿੱਚ ਇਹ ਨਹੀਂ ਕੋਈ ਵੱਡੇ ਸਕੂਲ ਜਾਂ ਵੱਡੀਆਂ ਇਹ ਘਰਾਂ ਦੇ ਐਜੂਕੇਟ ਫੈਮਿਲੀ ਦੇ ਬੱਚੇ ਆ ਸਕਦੇ। ਮੈਂ ਕਹਿੰਦਾ ਇੱਕ ਆਮ ਫੈਮਿਲੀ ਦੇ ਸਾਡੇ ਕੋਲ ਬੱਚੇ ਪੜ੍ਹਦੇ ਨੇ ਤੇ ਉਹਨਾਂ ਦੇ ਵਿੱਚੋਂ ਅੱਠ ਮੈਰਿਟ ਪੋਜੀਸ਼ਨਾਂ ਜਿਹੜੀਆਂ ਆਈਆਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ, ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ।
ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.